ਗੁਰੂ ਪਿਆਰੀ ਗੁਰੂ ਸਵਾਰੀ ਸਾਜੀ ਨਿਵਾਜੀ ਸਾਧ ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਜਦ ਆਪਾਂ ਉਸ ਪਰਮੇਸ਼ਰ ਦਾ ਸਿਮਰਨ ਕਰਦੇ ਹਾਂ, ਉਸ ਦੇ ਚਰਨ ਕਮਲਾਂ ਦੇ ਵਿੱਚ ਜੁੜ ਮਿਲ ਬੈਠਦੇ ਹਾਂ, ਪ੍ਰਭੂ ਪਰਮੇਸ਼ਰ ਨੂੰ ਯਾਦ ਕਰਦੇ ਹਾਂ, ਤੇ ਸਤਿਗੁਰੂ ਮਹਾਰਾਜ ਵੀ ਆਪਣਾ ਚੇਤਾ ਨਹੀਂ ਭੁਲਾਉਂਦੇ, ਸਦਾ ਆਪਣੇ ਅੰਗ ਸੰਗ ਨਾਲ ਰਹਿੰਦੇ ਨੇ ਆਪਣੇ। ਇੱਕ ਵਾਰ ਕਬੀਰ ਜੀ ਆਪਣੇ ਘਰ ਦੇ ਬਾਹਰ ਵਿਹੜੇ ਦੇ ਵਿੱਚ ਬੈਠੇ ਹੋਏ ਨੇ ਤੇ ਮਾਂ ਆਵਾਜ਼ਾਂ ਮਾਰੀ ਜਾ ਰਹੀ ਹੈ, ਕਬੀਰ ਕਬੀਰ ਪੁੱਤਰ, ਮੈਨੂੰ ਅੱਜ ਪੱਕਾ ਯਕੀਨ ਹੋ ਗਿਆ ਹੈ, ਅੱਜ ਪੱਕਾ ਯਕੀਨ ਹੋ ਗਿਆ ਹੈ, ਪਹਿਲਾਂ ਤਾਂ ਮੈਂ ਨਹੀਂ ਸੀ ਮੰਨਦੀ, ਅੱਜ ਮੈਨੂੰ ਯਕੀਨ ਹੋ ਗਿਆ ਹੈ। ਮਾਂ ਕੀ ਗੱਲ ਹੈ? ਅੱਜ ਮੈਨੂੰ ਪੁੱਤਰ ਪੱਕਾ ਯਕੀਨ ਹੋ ਗਿਆ ਹੈ ਕਿ ਨਗਰ ਵਾਲੇ ਜੋ ਆਖਦੇ ਨੇ ਸੱਚ ਹੀ ਆਖਦੇ ਨੇ। ਕੀ ਆਖਦੇ ਨੇ ਮਾਂ ਨਗਰ ਵਾਲੇ? ਸਾਰੇ ਨਗਰ ਵਾਲੇ ਕਹਿੰਦੇ ਨੇ ਕਿ ਤੇਰਾ ਕਬੀਰ ਵਿਗੜ ਗਿਆ ਹੈ,
ਵਿਗੜ ਗਿਆ ਹੈ,
ਵਿਗੜ ਗਿਆ ਹੈ ਤੇਰਾ ਕਬੀਰ, ਕੋਈ ਕੰਮ ਧੰਦਾ ਨਹੀਂ ਕਰਦਾ, ਜੇ ਕੋਈ ਉਸ ਕੋਲ ਆ ਬੈਠਦਾ ਹੈ ਤੇ ਉਸ ਨੂੰ ਵੀ ਆਪਣੇ ਨਾਲ ਰਾਮ ਨਾਮ ਕਰਨ ਜਪਣ ਲਾ ਲੈਂਦਾ ਹੈ, ਆਪਣੇ ਨਾਲ ਹੀ ਬਿਠਾ ਕੇ ਰਾਮ ਰਾਮ ਕਰਵਾਈ ਜਾ ਰਿਹਾ ਹੈ।
ਵਿਗੜ ਗਿਆ ਹੈ ਤੇਰਾ ਕਬੀਰ। ਧੰਦਾ ਨਹੀਂ ਕਰਦਾ, ਜੇ ਕੋਈ ਬੈਠਦਾ ਹੈ ਤੇ ਉਸ ਨੂੰ ਨਾਲ ਰਾਮ ਨਾਮ ਜਪਣ ਲਾ ਲੈਂਦਾ ਹੈ, ਨਾਲ ਹੀ ਬਿਠਾ ਕੇ ਰਾਮ ਰਾਮ ਕਰਵਾਈ ਜਾ ਰਿਹਾ ਹੈ।
ਅੱਜ ਮੈਨੂੰ ਪੱਕਾ ਯਕੀਨ ਹੋ ਗਿਆ ਹੈ, ਘਰ ਦੇ ਵਿੱਚ ਧੀ ਕਮਾਲੀ ਦਾ ਵਿਆਹ ਰੱਖਿਆ ਹੋਇਆ ਹੈ, ਤਿੰਨ ਦਿਨ ਬਾਕੀ ਨੇ ਤੇ ਤੈਨੂੰ ਫਿਕਰ ਹੀ ਕੋਈ ਨਹੀਂ, ਇੱਥੇ ਬੈਠਾ ਰਾਮ ਭਜਨ ਕਰੀ ਜਾ ਰਿਹਾ ਹੈ ਤੂੰ।
ਘਰ ਦੇ ਵਿੱਚ ਤਿੰਨ ਦਿਨ ਬਾਕੀ ਨੇ ਫਿਕਰ ਹੀ ਕੋਈ ਨਹੀਂ, ਰਾਮ ਜਾ ਰਿਹਾ ਹੈ ਤੂੰ।
ਕੋਈ ਕੰਮ ਧੰਦਾ ਕਰ ਲੈ, ਚਾਰ ਪੈਸੇ ਘਰ ਦੇ ਵਿੱਚ ਆ ਜਾਣ, ਵਿਆਹ ਵਾਲਾ ਘਰ ਹੈ, ਕਿਤਨੀਆਂ ਲੋੜਾਂ ਨੇ, ਸਾਰੀ ਤਿਆਰੀ ਕਰਨ ਵਾਲੀ ਪਈ ਹੈ ਤੇ ਤੂੰ ਆਰਾਮ ਦੇ ਨਾਲ ਬੈਠਾ ਹੈ।
ਕੰਮ ਧੰਦਾ ਕਰ ਲੈ, ਚਾਰ ਘਰ ਦੇ ਵਿੱਚ ਆ ਜਾਣ, ਵਿਆਹ ਵਾਲਾ ਘਰ ਹੈ, ਕਿਤਨੀਆਂ ਲੋੜਾਂ ਨੇ, ਤਿਆਰੀ ਕਰਨ ਵਾਲੀ ਪਈ ਹੈ, ਆਰਾਮ ਦੇ ਨਾਲ ਬੈਠਾ ਹੈ।
ਕਬੀਰ ਜੀ ਮੁਸਕਰਾਉਣ ਲੱਗੇ, ਮਾਂ ਇਹ ਕਾਰਜ ਆਪੇ ਉਸ ਪਰਮੇਸ਼ਰ ਨੇ ਕਰ ਲੈਣੇ ਨੇ।
ਮੁਸਕਰਾਉਣ ਲੱਗੇ, ਮਾਂ ਕਾਰਜ ਆਪੇ ਉਸ ਪਰਮੇਸ਼ਰ ਨੇ ਕਰ ਲੈਣੇ ਨੇ,
ਨਾ ਹਮ ਕੀਆ ਨਾ ਕਰੇਂਗੇ ਨਾ ਕਰ ਸਕੇ ਸਰੀਰ।
ਕਰੇਂਗੇ ਨਾ ਕਰ ਸਕੇ ਸਰੀਰ।
ਮਾਂ ਇਹ ਪਰਮੇਸ਼ਰ ਨੇ ਆਪ ਕਰ ਲੈਣਾ ਹੈ, ਮੈਨੂੰ ਕਾਸੇ ਦੀ ਕੋਈ ਚਿੰਤਾ ਨਹੀਂ।
ਮਾਂ ਪਰਮੇਸ਼ਰ ਨੇ ਆਪ ਕਰ ਲੈਣਾ ਹੈ, ਮੈਨੂੰ ਕਾਸੇ ਦੀ ਕੋਈ ਚਿੰਤਾ ਨਹੀਂ।
ਮਾਂ ਕਹਿਣ ਲੱਗੀ, ਪੁੱਤਰ ਘਰ ਦੇ ਕੰਮ ਕਾਜ ਕੀਤਿਆਂ ਹੀ ਬਣਦੇ ਨੇ, ਵਿਆਹ ਕਾਰਜ ਐਵੇਂ ਨਹੀਂ ਹੋਇਆ ਕਰਦੇ, ਸਾਰੇ ਕੰਮ ਆਪ ਕਰਨੇ ਪੈਣੇ ਨੇ, ਮੂਹਰੇ ਲੱਗ ਲੱਗ ਕੇ ਫਿਰ ਕਿਤੇ ਵਿਆਹ ਨੇਪਰੇ ਚੜ੍ਹਨਾ ਹੈ।
ਮਾਂ ਕਹਿਣ ਪੁੱਤਰ, ਘਰ ਦੇ ਕੰਮ ਕਾਜ ਕੀਤਿਆਂ ਹੀ ਬਣਦੇ ਨੇ, ਐਵੇਂ ਨਹੀਂ ਹੋਇਆ ਕਰਦੇ, ਸਾਰੇ ਕੰਮ ਆਪ ਕਰਨੇ ਨੇ, ਮੂਹਰੇ ਲੱਗ ਲੱਗ ਕੇ ਵਿਆਹ ਨੇਪਰੇ ਚੜ੍ਹਨਾ ਹੈ।
ਆ ਤੇਰੇ ਖੱਦਰ ਦਾ ਕੁੜਤਾ ਪਾਇਆ ਹੋਇਆ ਹੈ, ਵਿਆਹ ਦੇ ਵਿੱਚ ਚੰਗਾ ਲੱਗੇਗਾ ਤੂੰ ਖੱਦਰ ਦੇ ਕੱਪੜੇ ਪਾ ਕੇ ਫਿਰਦਾ।
ਖੱਦਰ ਦਾ ਕੁੜਤਾ ਹੈ, ਵਿਆਹ ਦੇ ਵਿੱਚ ਚੰਗਾ ਲੱਗੇਗਾ ਪਾ ਕੇ ਫਿਰਦਾ।
ਜਾ ਬਾਜ਼ਾਰ ਦੇ ਵਿੱਚ ਨਾਲੇ ਤਾਂ ਧੀ ਵਾਸਤੇ ਕੋਈ ਰੇਸ਼ਮੀ ਸੂਟ ਲੈ ਕੇ ਆ ਤੇ ਨਾਲੇ ਆਪਣੇ ਵਾਸਤੇ ਇੱਕ ਚੰਗਾ ਸੁੰਦਰ ਰੇਸ਼ਮੀ ਕੁੜਤਾ ਸਵਾ ਲਵੀਂ।
ਬਾਜ਼ਾਰ ਦੇ ਵਿੱਚ ਨਾਲੇ ਤਾਂ ਧੀ ਵਾਸਤੇ ਤੇ ਨਾਲੇ ਆਪਣੇ ਵਾਸਤੇ ਚੰਗਾ ਸੁੰਦਰ ਰੇਸ਼ਮੀ ਕੁੜਤਾ ਸਵਾ ਲਵੀਂ।
ਰੁਕ, ਮੈਂ ਹੁਣੇ ਤੈਨੂੰ ਕੁਝ ਲਿਆ ਕੇ ਦੇਨੀ ਹਾਂ।
ਰੁਕ, ਹੁਣੇ ਤੈਨੂੰ ਕੁਝ ਲਿਆ ਕੇ ਦੇਨੀ ਹਾਂ।
ਅੰਦਰ ਜਾਂਦੀ ਹੈ ਮਾਂ ਤੇ ਇੱਕ ਖੱਦਰ ਦਾ ਥਾਨ ਚੱਕ ਕੇ ਲੈ ਆਉਂਦੀ ਹੈ।
ਜਾਂਦੀ ਹੈ ਮਾਂ ਤੇ ਇੱਕ ਖੱਦਰ ਦਾ ਥਾਨ ਚੱਕ ਕੇ ਲੈ ਆਉਂਦੀ ਹੈ।
ਲੈ ਕਬੀਰ, ਆਹ ਥਾਨ ਮੈਂ ਕਿਤਨੇ ਚਿਰ ਤੋਂ ਤੇਰੇ ਤੋਂ ਲੁਕੋ ਕੇ ਰੱਖਿਆ ਸੀ, ਜੇ ਤੇਰੇ ਹੱਥ ਲੱਗ ਜਾਂਦਾ ਇਹ ਵੀ ਤੂੰ ਸਾਧੂ ਸੰਤਾਂ ਨੂੰ ਦੇ ਆਉਣਾ ਸੀ,
ਕਬੀਰ, ਆਹ ਥਾਨ ਮੈਂ ਕਿਤਨੇ ਚਿਰ ਤੋਂ ਤੇਰੇ ਤੋਂ ਲੁਕੋ ਕੇ ਰੱਖਿਆ ਸੀ, ਜੇ ਤੇਰੇ ਹੱਥ ਲੱਗ ਜਾਂਦਾ ਇਹ ਵੀ ਤੂੰ ਸਾਧੂ ਸੰਤਾਂ ਨੂੰ ਦੇ ਆਉਣਾ ਸੀ,
ਇਹ ਵੀ ਦਾਨ ਕਰ ਦੇਣਾ ਸੀ ਤੂੰ ਸਾਧਾਂ ਨੂੰ।
ਇਹ ਵੀ ਦਾਨ ਕਰ ਦੇਣਾ ਸੀ ਤੂੰ ਸਾਧਾਂ ਨੂੰ।
ਇਹ ਬਚਾ ਕੇ ਰੱਖਿਆ ਸੀ ਤੇ ਇਹਨੂੰ ਹੁਣ ਲੈ ਜਾ, ਬਾਜ਼ਾਰ ਦੇ ਵਿੱਚ ਵੇਚ ਕੇ ਨਾਲੇ ਤਾਂ ਆਪਣੇ ਸੁੰਦਰ ਕੱਪੜੇ ਸਮਾ ਲਵੀਂ, ਨਾਲੇ ਧੀ ਕਮਾਲੀ ਵਾਸਤੇ, ਪੁੱਤਰ ਕਮਾਲ ਵਾਸਤੇ ਸੁੰਦਰ ਰੇਸ਼ਮੀ ਕੱਪੜੇ ਸਵਾ ਕੇ ਲੈ ਆਵੀਂ।
ਬਚਾ ਕੇ ਰੱਖਿਆ ਸੀ ਤੇ ਇਹਨੂੰ ਹੁਣ ਲੈ ਜਾ, ਬਾਜ਼ਾਰ ਦੇ ਵਿੱਚ ਵੇਚ ਕੇ ਨਾਲੇ ਤਾਂ ਆਪਣੇ ਸੁੰਦਰ ਕੱਪੜੇ ਸਮਾ ਲਵੀਂ, ਨਾਲੇ ਕਮਾਲੀ ਵਾਸਤੇ, ਪੁੱਤਰ ਕਮਾਲ ਵਾਸਤੇ ਸੁੰਦਰ ਰੇਸ਼ਮੀ ਕੱਪੜੇ ਸਵਾ ਕੇ ਲੈ ਆਵੀਂ।
ਠੀਕ ਹੈ ਮਾਂ।
ਠੀਕ ਹੈ ਮਾਂ।
ਕਬੀਰ ਜੀ ਉਹ ਥਾਨ ਚੱਕਦੇ ਨੇ ਤੇ ਬਾਜ਼ਾਰ ਵੱਲ ਨੂੰ ਵੇਚਣ ਲਈ ਤੁਰ ਪੈਂਦੇ ਨੇ।
ਕਬੀਰ ਜੀ ਉਹ ਥਾਨ ਚੱਕਦੇ ਨੇ ਤੇ ਬਾਜ਼ਾਰ ਵੱਲ ਨੂੰ ਵੇਚਣ ਲਈ ਤੁਰ ਪੈਂਦੇ ਨੇ।
ਜਾਈ ਜਾ ਰਹੇ ਨੇ ਤੇ ਅੱਗੇ ਪਰਮੇਸ਼ਰ ਨੇ ਫਿਰ ਪੇਪਰ ਪਾ ਦਿੱਤਾ।
ਜਾਈ ਜਾ ਰਹੇ ਨੇ ਤੇ ਅੱਗੇ ਪਰਮੇਸ਼ਰ ਨੇ ਦਿੱਤਾ।
ਕੀ ਵੇਖਦੇ ਨੇ, ਸਾਹਮਣੇ ਇੱਕ ਸਾਧੂ ਜਨ ਤੁਰੇ ਆ ਰਹੇ ਨੇ ਕਬੀਰ ਜੀਆਂ ਦੇ ਵੱਲ ਨੂੰ, ਤੇ ਆ ਕੇ ਕਬੀਰ ਜੀਆਂ ਨੂੰ ਰੋਕ ਕੇ ਪੁੱਛਣ ਲੱਗਦੇ ਨੇ, ਭਾਈ ਜੀ, ਆਹ ਨਗਰ ਦੇ ਵਿੱਚ ਕਬੀਰ ਜੀਆਂ ਦੇ ਘਰੇ ਜਾਣਾ ਹੈ ਮੈਂ, ਤੇ ਕਬੀਰ ਜੀ ਦਾ ਘਰ ਦੱਸੋ ਕਿੱਥੇ ਕੁ ਜੇ ਹੈ?
ਵੇਖਦੇ ਨੇ, ਸਾਹਮਣੇ ਇੱਕ ਸਾਧੂ ਤੁਰੇ ਆ ਰਹੇ ਨੇ ਕਬੀਰ ਜੀਆਂ ਦੇ ਵੱਲ ਨੂੰ, ਤੇ ਆ ਕੇ ਕਬੀਰ ਜੀਆਂ ਨੂੰ ਰੋਕ ਕੇ ਪੁੱਛਣ ਲੱਗਦੇ ਨੇ, ਭਾਈ ਜੀ, ਨਗਰ ਦੇ ਵਿੱਚ ਕਬੀਰ ਜੀਆਂ ਦੇ ਘਰੇ ਜਾਣਾ ਹੈ ਮੈਂ, ਤੇ ਕਬੀਰ ਜੀ ਦਾ ਘਰ ਦੱਸੋ ਕਿੱਥੇ ਕੁ ਜੇ ਹੈ?
ਕਬੀਰ ਜੀ ਨੇ ਵੇਖਿਆ ਕਿ ਇਹ ਕੌਣ ਹੋਏ ਜੋ ਮੇਰੇ ਤੋਂ ਮੇਰਾ ਹੀ ਘਰ ਪੁੱਛੀ ਜਾ ਰਹੇ ਨੇ।
ਕਬੀਰ ਜੀ ਨੇ ਵੇਖਿਆ ਕਿ ਇਹ ਕੌਣ ਹੋਏ ਜੋ ਮੇਰੇ ਤੋਂ ਮੇਰਾ ਹੀ ਘਰ ਪੁੱਛੀ ਜਾ ਰਹੇ ਨੇ।
ਇੱਥੋਂ ਦੇ ਨੇੜੇ ਤੇੜੇ ਦੇ ਸੰਤਾਂ ਮਹਾਂਪੁਰਸ਼ਾਂ ਨੂੰ ਸਾਰਿਆਂ ਨੂੰ ਮੈਂ ਜਾਣਦਾ ਹਾਂ, ਤੇ ਇਹ ਕੌਣ ਹੋਏ?
ਨੇੜੇ ਤੇੜੇ ਦੇ ਸੰਤਾਂ ਮਹਾਂਪੁਰਸ਼ਾਂ ਨੂੰ ਸਾਰਿਆਂ ਨੂੰ ਮੈਂ ਜਾਣਦਾ ਹਾਂ, ਤੇ ਇਹ ਕੌਣ ਹੋਏ?
ਫਿਰ ਪੁੱਛਿਆ, ਮਹਾਂਪੁਰਸ਼ੋ, ਕੀ ਕੰਮ ਹੈ ਤੁਹਾਨੂੰ?
ਪੁੱਛਿਆ, ਮਹਾਂਪੁਰਸ਼ੋ, ਕੀ ਕੰਮ ਹੈ ਤੁਹਾਨੂੰ?
ਉਹ ਸਾਧੂ ਜਨ ਕਹਿਣ ਲੱਗੇ ਕਿ ਮੈਂ ਸੁਣਿਆ ਹੈ ਕਬੀਰ ਜੀ ਆਪਣੇ ਘਰ ਤੋਂ ਕਦੇ ਕਿਸੇ ਨੂੰ ਖਾਲੀ ਨਹੀਂ ਮੋੜਦੇ, ਤੇ ਮੈਂ ਉਹਨਾਂ ਤੋਂ ਕੱਪੜਾ ਲੈ ਕੇ ਜਾਣਾ ਹੈ,
ਸਾਧੂ ਜਨ ਕਹਿਣ ਲੱਗੇ ਕਿ ਮੈਂ ਸੁਣਿਆ ਹੈ ਕਬੀਰ ਜੀ ਆਪਣੇ ਘਰ ਤੋਂ ਕਦੇ ਕਿਸੇ ਨੂੰ ਖਾਲੀ ਨਹੀਂ ਮੋੜਦੇ, ਤੇ ਮੈਂ ਉਹਨਾਂ ਤੋਂ ਕੱਪੜਾ ਲੈ ਕੇ ਜਾਣਾ ਹੈ,
ਚੋਲਾ ਸਵਾਉਣ ਲਈ ਕੱਪੜਾ ਲੈਣਾ ਹੈ।
ਚੋਲਾ ਸਵਾਉਣ ਲਈ ਕੱਪੜਾ ਲੈਣਾ ਹੈ।
ਤੇ ਕਬੀਰ ਜੀ ਨੇ ਸੋਚਿਆ ਕਿ ਜੇ ਮੈਂ ਇਸ ਨੂੰ ਘਰ ਲੈ ਕੇ ਜਾਂਦਾ ਹਾਂ ਤੇ ਮਾਂ ਨੇ ਫਿਰ ਕਬੋਲ ਬੋਲਣੇ ਨੇ, ਤੇ ਹੋਵੇ ਨਾ ਤਾਂ ਇੱਥੋਂ ਹੀ ਮੈਂ ਇਹਨੂੰ ਕੱਪੜਾ ਦੇ ਦੇਵਾਂ।
ਕਬੀਰ ਜੀ ਨੇ ਸੋਚਿਆ ਨੂੰ ਘਰ ਲੈ ਕੇ ਜਾਂਦਾ ਹਾਂ ਤੇ ਮਾਂ ਨੇ ਫਿਰ ਕਬੋਲ ਬੋਲਣੇ ਨੇ, ਤੇ ਹੋਵੇ ਨਾ ਤਾਂ ਇੱਥੋਂ ਹੀ ਮੈਂ ਇਹਨੂੰ ਕੱਪੜਾ ਦੇ ਦੇਵਾਂ।
ਕਬੀਰ ਜੀ ਕੀ ਕਰਦੇ ਨੇ ਕਿ ਇੱਕ ਚੋਲੇ ਜਿੰਨਾ ਕੱਪੜਾ ਥਾਨ ਦੇ ਵਿੱਚੋਂ ਪਾੜਦੇ ਨੇ ਤੇ ਉਹ ਸਾਧੂ ਜਨ ਨੂੰ ਦੇ ਦਿੰਦੇ ਨੇ।
ਕਬੀਰ ਜੀ ਕੀ ਕਰਦੇ ਨੇ ਕਿ ਚੋਲੇ ਜਿੰਨਾ ਕੱਪੜਾ ਥਾਨ ਦੇ ਵਿੱਚੋਂ ਪਾੜਦੇ ਨੇ ਤੇ ਉਹ ਸਾਧੂ ਜਨ ਨੂੰ ਦੇ ਦਿੰਦੇ ਨੇ।
ਅੱਗੋਂ ਸਾਧੂ ਜਨ ਨੇ ਕੱਪੜਾ ਫੜਿਆ ਤੇ ਕਹਿਣ ਲੱਗੇ, ਭਾਈ ਜੀ, ਤੁਸੀਂ ਇਸ ਤਰ੍ਹਾਂ ਕਰੋ, ਮੈਨੂੰ ਕਬੀਰ ਜੀਆਂ ਦਾ ਹੀ ਘਰ ਦੱਸ ਦੇਵੋ,
ਸਾਧੂ ਜਨ ਨੇ ਕੱਪੜਾ ਫੜਿਆ ਤੇ ਕਹਿਣ ਲੱਗੇ, ਭਾਈ ਜੀ, ਤੁਸੀਂ ਇਸ ਤਰ੍ਹਾਂ ਕਰੋ, ਮੈਨੂੰ ਕਬੀਰ ਜੀਆਂ ਦਾ ਹੀ ਘਰ ਦੱਸ ਦੇਵੋ,
ਮੇਰਾ ਇਤਨੇ ਕੱਪੜੇ ਦੇ ਨਾਲ ਨਹੀਂ ਸਰਨਾ, ਤੁਸੀਂ ਮੈਨੂੰ ਕਬੀਰ ਜੀਆਂ ਦਾ ਘਰ ਹੀ ਦੱਸੋ, ਮੈਂ ਉਹਨਾਂ ਤੋਂ ਲੈ ਲਵਾਂਗਾ ਜਾ ਕੇ।
ਕੱਪੜੇ ਦੇ ਨਾਲ ਨਹੀਂ ਸਰਨਾ, ਤੁਸੀਂ ਮੈਨੂੰ ਕਬੀਰ ਜੀਆਂ ਦਾ ਘਰ ਹੀ ਦੱਸੋ, ਮੈਂ ਉਹਨਾਂ ਤੋਂ ਲੈ ਲਵਾਂਗਾ ਜਾ ਕੇ।
ਕਬੀਰ ਜੀ ਕਹਿਣ ਲੱਗੇ, ਮਹਾਂਪੁਰਸ਼ੋ, ਤੁਹਾਨੂੰ ਕਿੰਨਾ ਕੱਪੜਾ ਚਾਹੀਦਾ ਹੈ?
ਤੁਹਾਨੂੰ ਕਿੰਨਾ ਕੱਪੜਾ ਚਾਹੀਦਾ ਹੈ?
ਕਹਿਣ ਲੱਗੇ, ਆ ਜਿਤਨਾ ਥਾਨ ਤੁਹਾਡੇ ਕੋਲੇ ਹੈ ਇਸ ਸਾਰੇ ਦੇ ਨਾਲ ਮੇਰਾ ਸਰ ਜਾਵੇਗਾ।
ਕਹਿਣ ਲੱਗੇ, ਆਹ ਜਿਤਨਾ ਥਾਨ ਤੁਹਾਡੇ ਕੋਲੇ ਹੈ, ਸਾਰੇ ਦੇ ਨਾਲ ਮੇਰਾ ਸਰ ਜਾਵੇਗਾ।
ਤੇ ਕਬੀਰ ਜੀਆਂ ਨੇ ਇੱਕ ਨਹੀਂ ਸੋਚਿਆ, ਉਹ ਸਾਰਾ ਥਾਨ ਉਹ ਸਾਧੂ ਜਨ ਨੂੰ ਦੇ ਦਿੱਤਾ।
ਕਬੀਰ ਨੇ ਇੱਕ ਨਹੀਂ ਸੋਚਿਆ, ਉਹ ਸਾਰਾ ਥਾਨ ਉਹ ਸਾਧੂ ਜਨ ਨੂੰ ਦੇ ਦਿੱਤਾ।
ਸਾਧੂ ਜਨ ਨੂੰ ਦੇ ਦਿੱਤਾ ਤੇ ਉਹ ਸਾਧੂ ਜਨ ਚਲੇ ਜਾਂਦੇ ਨੇ ਅਸ਼ੀਰਵਾਦ ਦੇ ਕੇ।
ਸਾਧੂ ਜਨ ਨੂੰ ਦੇ ਦਿੱਤਾ ਤੇ ਸਾਧੂ ਜਨ ਚਲੇ ਜਾਂਦੇ ਨੇ ਅਸ਼ੀਰਵਾਦ ਦੇ ਕੇ।
ਪਰਮੇਸ਼ਰ ਦੀ ਲੀਲਾ ਹੈ ਭਾਈ ਸਾਰੀ।
ਦੀ ਲੀਲਾ ਹੈ ਭਾਈ ਸਾਰੀ।
ਤੇ ਉਹ ਸਾਧੂ ਜਨ ਚਲੇ ਜਾਂਦੇ ਨੇ ਤੇ ਕਬੀਰ ਜੀ ਨੇ ਸੋਚਿਆ, ਜੇ ਮੈਂ ਘਰ ਜਾਵਾਂਗਾ ਤੇ ਮਾਂ ਨੇ ਫਿਰ ਗੁੱਸੇ ਹੋਣਾ ਹੈ ਕਿ ਇਤਨੇ ਚਿਰ ਤੋਂ ਰੱਖਿਆ ਹੋਇਆ ਥਾਨ ਵੀ ਤੂੰ ਦਾਨ ਕਰ ਆਇਆ ਹੈ।
ਉਹ ਸਾਧੂ ਜਨ ਚਲੇ ਜਾਂਦੇ ਨੇ ਤੇ ਕਬੀਰ ਜੀ ਨੇ ਸੋਚਿਆ, ਜੇ ਮੈਂ ਘਰ ਜਾਵਾਂਗਾ ਤੇ ਮਾਂ ਨੇ ਫਿਰ ਗੁੱਸੇ ਹੋਣਾ ਹੈ ਇਤਨੇ ਚਿਰ ਤੋਂ ਰੱਖਿਆ ਹੋਇਆ ਥਾਨ ਵੀ ਦਾਨ ਕਰ ਆਇਆ ਹੈ।
ਉੱਥੋਂ ਹੀ ਗੰਗਾ ਵੱਲ ਨੂੰ ਨਿਕਲ ਤੁਰਦੇ ਨੇ ਤੇ ਗੰਗਾ ਦੇ ਕਿਨਾਰੇ ਜਾ ਕੇ ਬੈਠ ਜਾਂਦੇ ਨੇ।
ਗੰਗਾ ਵੱਲ ਨੂੰ ਤੁਰਦੇ ਨੇ ਤੇ ਗੰਗਾ ਦੇ ਕਿਨਾਰੇ ਜਾ ਕੇ ਬੈਠ ਜਾਂਦੇ ਨੇ।
ਹੁਣ ਘਰ ਦੇ ਵਿੱਚ ਵਿਆਹ ਕਾਰਜ ਆਰੰਭ ਨੇ ਤੇ ਕਬੀਰ ਜੀ ਉੱਥੇ ਜਾ ਕੇ ਬੈਠ ਜਾਂਦੇ ਨੇ।
ਕਾਰਜ ਆਰੰਭ ਨੇ,
ਤੇ ਪਰਮੇਸ਼ਰ ਨੇ ਜਦ ਵੇਖਿਆ ਕਿ ਮੇਰਾ ਭਗਤ ਮੇਰਾ ਭਗਤ ਸਾਰਿਆਂ ਨੂੰ ਰਾਮ ਰਾਮ ਦੇ ਨਾਲ ਜੋੜਦਾ ਹੈ ਤੇ ਕਿਧਰੇ ਇਸ ਦੇ ਕਾਰਜ ਵਿੱਚ ਡਿੱਕਾ ਨਾ ਪੈ ਜਾਵੇ, ਆਪ ਕਬੀਰ ਦਾ ਰੂਪ ਧਾਰਨ ਕਰਦੇ ਨੇ ਤੇ ਗੱਡਾ ਲੱਦ ਲੈਂਦੇ ਨੇ ਵਿਆਹ ਕਾਰਜ ਦੇ ਸਮਾਨ ਦਾ ਸਾਰੇ ਦਾ, ਜਿਤਨਾ ਘਰ ਦੇ ਵਿੱਚ ਜ਼ਰੂਰਤ ਹੈ ਗੱਡਾ ਲੱਦ ਕੇ ਜਾ ਕਬੀਰ ਦੇ ਬਾਹਰ ਮੂਹਰੇ ਖੜਦੇ ਨੇ।
ਭਗਤ ਨੂੰ ਰਾਮ ਹੈ, ਜਾਵੇ, ਨੇ ਹੈ, ਕੇ ਖੜਦੇ ਨੇ,
ਆਵਾਜ਼ ਮਾਰਦੇ ਨੇ, ਮਾਂ ਦਰਵਾਜ਼ਾ ਖੋਲ੍ਹ, ਵੇਖ ਮੈਂ ਸਮਾਨ ਲੈ ਕੇ ਆਇਆ ਹਾਂ।
ਮਾਂ ਕੇ ਆਇਆ ਹਾਂ।
ਮਾਂ ਨੇ ਦਰਵਾਜ਼ਾ ਖੋਲ੍ਹਿਆ, ਵੇਖਿਆ ਕਬੀਰ ਇਤਨਾ ਸਮਾਨ ਕਿੱਥੋਂ ਲੈ ਕੇ ਆਇਆ ਹੈ?
ਵੀਰ, ਕਿੱਥੋਂ ਲੈ ਕੇ ਆਇਆ ਹੈ?
ਮਾਂ, ਜਿਹੜਾ ਤੂੰ ਥਾਨ ਦਿੱਤਾ ਸੀ ਉਹ ਕਿਸੇ ਸੇਠ ਨੇ ਬੜੇ ਮਹਿੰਗੇ ਭਾਅ ਦੇ ਮੁੱਲ ਖਰੀਦ ਲਿਆ ਹੈ, ਬੜੇ ਮਹਿੰਗੇ ਮੁੱਲ ਦੇ ਵਿੱਚ ਉਹ ਥਾਨ ਖਰੀਦ ਲਿਆ ਹੈ ਤੇ ਉਹ ਪੈਸੇ ਦਾ ਮੈਂ ਇਹ ਸਾਰਾ ਸਮਾਨ ਲੈ ਆਇਆ ਹਾਂ।
ਮਾਂ, ਨੇ ਬੜੇ ਮਹਿੰਗੇ ਭਾਅ ਦੇ ਖਰੀਦ ਲਿਆ, ਵਿੱਚ ਲੈ ਆਇਆ।
ਆ ਵੇਖ, ਮੈਨੂੰ ਤੂੰ ਖੱਦਰ ਦਾ ਕੁੜਤਾ ਕਹਿੰਦੀ ਸੀ ਪਾਇਆ, ਆ ਮੇਰੇ ਰੇਸ਼ਮੀ ਕੁੜਤੇ ਵੱਲ ਵੇਖ ਕਿੱਡਾ ਸੋਹਣਾ ਲੱਗ ਰਿਹਾ ਹੈ।
ਆ ਵੇਖ, ਸੋਹਣਾ ਲੱਗ ਰਿਹਾ,
ਆ ਕਮਾਲੀ ਦੇ ਕੱਪੜੇ ਨੇ, ਤੇਰੇ ਕੱਪੜੇ ਨੇ, ਕਮਾਲ ਦੇ ਕੱਪੜੇ ਨੇ, ਆ ਵੇਖ ਕਿੰਨੇ ਸੋਹਣੇ ਕੱਪੜੇ ਲੈ ਕੇ ਆਇਆ ਹਾਂ।
ਲੈ ਕੇ ਆਇਆ ਹਾਂ।
ਮਾਂ ਵੇਖੀ ਜਾ ਰਹੀ ਹੈ, ਕਬੀਰ ਕਿੱਥੋਂ ਕਰਜ਼ਾ ਲੈ ਕੇ ਆਇਆ ਹੈ, ਕਿੱਥੋਂ ਲਏ ਨੇ ਇਹ ਪੈਸੇ?
ਵੀਰ, ਕਿੱਥੋਂ ਲਏ ਨੇ ਇਹ ਪੈਸੇ?
ਮਾਂ ਤੂੰ ਸਵਾਲ ਨਾ ਪੁੱਛ, ਕਿੰਨਾ ਕੰਮ ਕਰਨ ਵਾਲਾ ਹੈ।
ਕਰਨ ਵਾਲਾ ਹੈ।
ਦੋਵੇਂ ਜਣੇ ਚੱਕ ਕੇ ਸਮਾਨ ਅੰਦਰ ਲਾ ਕੇ ਰੱਖ ਲੈਂਦੇ ਨੇ ਤੇ ਵਿਆਹ ਕਾਰਜਾਂ ਦੇ ਵਿੱਚ ਜੁਟ ਜਾਂਦੇ ਨੇ।
ਨੇ ਵਿੱਚ ਜੁਟ ਜਾਂਦੇ ਨੇ।
ਉਹ ਪਰਮੇਸ਼ਰ ਕਬੀਰ ਦਾ ਰੂਪ ਧਾਰਨ ਕਰਕੇ ਅੱਜ ਕਬੀਰ ਦੇ ਘਰ ਦੇ ਕੰਮ ਕਰਦਾ ਫਿਰਦਾ ਹੈ ਸਾਰਾ। ਬਰਾਤ ਆ ਜਾਂਦੀ ਹੈ ਤੇ ਪਰਮੇਸ਼ਰ ਆਪ ਸੇਵਾ ਕਰਦੇ ਫਿਰਦੇ ਨੇ।
ਜਾਂਦੀ ਹੈ, ਨੇ
ਕਬੀਰ ਦਾ ਰੂਪ ਧਾਰਿਆ ਹੈ, ਬਰਾਤੀਆਂ ਦੀ ਸੇਵਾ ਕਰਦੇ ਫਿਰਦੇ ਨੇ, ਜੂਠੀਆਂ ਪੱਤਲਾਂ ਚੱਕ ਚੱਕ ਰੱਖੀ ਜਾ ਰਹੇ ਨੇ।
ਹੈ, ਸੇਵਾ ਕਰਦੇ
ਤੇ ਮਾਂ ਨੇ ਆ ਕੇ ਬਾਂਹ ਫੜ ਲਈ, ਪੁੱਤ ਕਬੀਰ ਕੀ ਕਰੀ ਜਾ ਰਿਹਾ ਹੈ, ਜੂਠੀਆਂ ਪੱਤਲਾਂ ਚੱਕੀ ਜਾ ਰਿਹਾ ਹੈ, ਰਿਸ਼ਤੇਦਾਰ ਕੀ ਕਹਿਣਗੇ?
ਰਹੇ ਨੇ। ਫੜ ਲਈ, ਵੀਰ ਕੀ ਕਹਿਣਗੇ?
ਨਹੀਂ ਮਾਂ, ਬਾਂਹ ਛੁਡਾ ਲੈਂਦੇ ਨੇ ਮਾਂ ਤੋਂ, ਆਖਣ ਲੱਗੇ ਮਾਂ ਮੈਨੂੰ ਇਹ ਕਰ ਲੈਣ ਦੇ, ਮੇਰਾ ਬੜਾ ਜੀ ਕਰਦਾ ਹੈ ਅੱਜ ਸੇਵਾ ਕਰਨ ਨੂੰ, ਮੈਨੂੰ ਸੇਵਾ ਕਰ ਲੈਣ ਦੇ।
ਨਹੀਂ ਮਾਂ, ਮਾਂ ਇਹ ਕਰ ਲੈਣ ਦੇ, ਨੂੰ ਕਰ ਲੈਣ ਦੇ।
ਮਾਂ ਤੋਂ ਹੱਥ ਜੁੜਾ ਕੇ ਫਿਰ ਲੱਗ ਜਾਂਦੇ ਨੇ ਸੇਵਾ ਕਾਰਜਾਂ ਦੇ ਵਿੱਚ।
ਦੇ ਵਿੱਚ
ਵਿਆਹ ਕਾਰਜ ਨੇਪਰੇ ਚੜ੍ਹਦੇ ਨੇ ਤੇ ਅੱਜ ਕਬੀਰ ਸ਼ਾਮਾਂ ਵੇਲੇ ਕਮਰੇ ਦੇ ਵਿੱਚ ਆਰਾਮ ਕਰਨ ਲਈ ਬੈਠੇ ਹੋਏ ਨੇ।
ਨੇ, ਵੀਰ ਬੈਠੇ ਹੋਏ।
ਮਾਂ ਆ ਜਾਂਦੀ ਹੈ, ਪੁੱਤਰ ਮੈਂ ਤੈਨੂੰ ਇੱਕ ਗੱਲ ਪੁੱਛਣੀ ਹੈ।
ਪੁੱਤਰ, ਪੁੱਛਣੀ ਹੈ,
ਸਾਰੇ ਪਿੰਡ ਦੇ ਵਿੱਚ ਵਾਹ ਵਾਹ ਹੋਈ ਪਈ ਹੈ, ਕਬੀਰ ਨੇ ਇਤਨਾ ਖਰਚਾ ਕੀਤਾ ਹੈ ਵਿਆਹ ਦੇ ਵਿੱਚ, ਕਿਤਨਾ ਸੁੰਦਰ ਵਿਆਹ ਕੀਤਾ ਹੈ ਪੁੱਤ, ਮੈਨੂੰ ਦੱਸ ਇਤਨੀ ਧਨ ਰਾਸ਼ੀ ਕਿੱਥੋਂ ਲੈ ਕੇ ਆਇਆ ਹੈ, ਕਿਸ ਤੋਂ ਕਰਜ਼ਾ ਲਿਆ ਹੈ,
ਕਰਜ਼ਾ ਲਿਆ ਹੈ,
ਮੈਨੂੰ ਦੱਸ।
ਮੈਨੂੰ ਦੱਸ।
ਕਬੀਰ ਜੀ ਕਹਿਣ ਲੱਗੇ, ਮਾਂ ਮੈਂ ਬੜਾ ਥੱਕ ਗਿਆ ਹਾਂ, ਮੈਨੂੰ ਸੌਂ ਲੈਣ ਦੇ, ਆਰਾਮ ਕਰ ਲੈਣ ਦੇ ਮੈਨੂੰ, ਕੱਲ੍ਹ ਨੂੰ ਤੈਨੂੰ ਸਾਰਾ ਕੁਝ ਦੱਸ ਦੇਵਾਂਗਾ।
ਕਹਿਣ ਲੱਗੇ, ਮਾਂ ਮੈਂ ਬੜਾ ਸੌਂ ਲੈਣ ਦੇ, ਆਰਾਮ ਕਰ ਲੈਣ ਦੇ ਮੈਨੂੰ, ਕੱਲ੍ਹ ਨੂੰ ਤੈਨੂੰ ਸਾਰਾ ਕੁਝ ਦੱਸ ਦੇਵਾਂਗਾ।
ਇਹ ਕਹਿ ਕੇ ਕਬੀਰ ਜੀ ਆਰਾਮ ਕਰਨ ਲੱਗ ਜਾਂਦੇ ਨੇ।
ਇਹ ਕਹਿ ਕੇ ਕਰਨ ਲੱਗ ਜਾਂਦੇ ਨੇ।
ਦੂਸਰਾ ਦਿਨ ਹੋਇਆ ਤੇ ਮਾਂ ਜਦ ਕਬੀਰ ਜੀਆਂ ਨੂੰ ਉਠਾਲਣ ਜਾਂਦੀ ਹੈ ਅੰਮ੍ਰਿਤ ਵੇਲੇ, ਤਾਂ ਵੇਖਦੀ ਹੈ ਕਿ ਕਬੀਰ ਕਮਰੇ ਦੇ ਵਿੱਚ ਨਹੀਂ ਹੈ।
ਹੋਇਆ ਤੇ ਮਾਂ ਵਿੱਚ ਨਹੀਂ ਹੈ।
ਰਿਸ਼ਤੇਦਾਰਾਂ ਨੂੰ ਪੁੱਛਦੀ ਹੈ ਕਿ ਕਬੀਰ ਜੀਆਂ ਨੂੰ ਵੇਖਿਆ ਹੈ, ਮੇਰਾ ਪੁੱਤਰ ਕਬੀਰ ਕਿੱਧਰ ਨੂੰ ਗਿਆ ਹੈ?
ਰਿਸ਼ਤੇਦਾਰਾਂ ਨੂੰ ਹੈ ਹੈ ਮੇਰਾ ਪੁੱਤਰ ਕਿੱਧਰ ਨੂੰ ਗਿਆ ਹੈ?
ਸਾਰੇ ਕਹਿਣ ਲੱਗੇ, ਨਹੀਂ ਮਾਈ, ਸਾਨੂੰ ਨਹੀਂ ਪਤਾ।
ਨਹੀਂ ਮਾਈ, ਸਾਨੂੰ ਨਹੀਂ ਪਤਾ।
ਤੇ ਮਾਂ ਨਗਰ ਦੇ ਵਿੱਚ ਭਾਲਦੀ ਫਿਰਦੀ ਹੈ ਕਬੀਰ ਨੂੰ, ਕਿਧਰੇ ਮੇਰੇ ਸਵਾਲਾਂ ਤੋਂ ਗੁੱਸੇ ਹੋ ਕੇ ਘਰੋਂ ਹੀ ਨਾ ਚਲਿਆ ਜਾਵੇ।
ਹੋ ਕੇ ਘਰੋਂ ਹੀ ਨਾ ਚਲਿਆ ਜਾਵੇ।
ਮੈਂ ਕੀ ਲੈਣਾ ਸੀ, ਕਿੱਥੋਂ ਕਰਜ਼ਾ ਲੈ ਕੇ ਆਇਆ ਹੈ, ਕਿੱਥੋਂ ਨਹੀਂ ਲੈ ਕੇ ਆਇਆ, ਸਾਰਾ ਕੁਝ ਆਪੇ ਹੀ ਠੀਕ ਹੋ ਜਾਣਾ ਸੀ।
ਲੈਣਾ ਸੀ, ਆਇਆ ਹੈ, ਗਿਆ, ਸਾਰਾ ਕੁਝ ਆਪੇ ਹੀ ਹੋ ਜਾਣਾ ਸੀ।
ਤੇ ਮੈਂ ਕਬੀਰ ਤੋਂ ਸਵਾਲ ਪੁੱਛਣ ਲੱਗ ਗਈ, ਉਹ ਗੁੱਸੇ ਹੋ ਕੇ ਚਲਿਆ ਗਿਆ ਹੈ।
ਪੁੱਛਣ ਲੱਗ ਗਈ।
ਇਹ ਸੋਚਾਂ ਸੋਚਦੀ ਜਾਣਦੀ ਹੈ ਕਿ ਜਦ ਰੁੱਸ ਕੇ ਜਾਂਦਾ ਹੈ ਤੇ ਗੰਗਾ ਤੇ ਜਾ ਬੈਠਦਾ ਹੈ।
ਗਿਆ ਹੈ। ਇਹ ਸੋਚਾਂ ਸੋਚਦੀ ਹੈ ਕਿ ਜਦ ਜਾਂਦਾ ਹੈ ਤੇ ਗੰਗਾ ਤੇ ਜਾ ਬੈਠਦਾ ਹੈ।
ਗੰਗਾ ਵੱਲ ਨੂੰ ਜਾਂਦੀ ਹੈ ਤੇ ਜਾ ਕੇ ਵੇਖਿਆ ਉਹ ਸਾਹਮਣੇ ਕਬੀਰ ਗੋਡਿਆਂ ਦੇ ਵਿੱਚ ਸਿਰ ਦੇ ਹੀ ਬੈਠਾ ਹੈ।
ਜਾਂਦੀ ਹੈ, ਵੇਖਿਆ ਉਹ ਸਾਹਮਣੇ ਗੋਡਿਆਂ ਦੇ ਦੇ ਬੈਠਾ ਹੈ।
ਆਵਾਜ਼ ਮਾਰੀ, ਕਬੀਰ ਪੁੱਤਰ, ਇਤਨਾ ਸੁੰਦਰ ਕਾਰਜ ਕਰਕੇ ਹੁਣ ਤੂੰ ਨੀਵੀਂ ਪਾਈ ਬੈਠਾ ਹੈ, ਕੀ ਗੱਲ ਹੈ,
ਆਵਾਜ਼ ਮਾਰੀ, ਕਬੀਰ ਪੁੱਤਰ, ਸੁੰਦਰ ਕਾਰਜ ਕਰਕੇ ਹੁਣ ਤੂੰ ਨੀਵੀਂ ਪਾਈ ਬੈਠਾ ਹੈ, ਕੀ ਗੱਲ ਹੈ,
ਕੀ ਗੱਲ ਹੈ?
ਕੀ ਗੱਲ ਹੈ?
ਨਹੀਂ ਮਾਂ, ਮੈਂ ਤਾਂ ਤਿੰਨ ਦਿਨ ਹੋ ਗਏ ਇੱਥੇ ਹੀ ਬੈਠਾ ਹਾਂ, ਮੈਂ ਤਾਂ ਘਰ ਗਿਆ ਹੀ ਨਹੀਂ।
ਨਹੀਂ ਮਾਂ, ਮੈਂ ਤਾਂ ਤਿੰਨ ਦਿਨ ਹੋ ਗਏ ਇੱਥੇ ਹੀ ਬੈਠਾ ਹਾਂ, ਗਿਆ ਹੀ ਨਹੀਂ।
ਤੇ ਵਿਆਹ ਕਿਵੇਂ ਹੋ ਗਿਆ, ਕਾਰਜ ਕਿਵੇਂ ਹੋ ਗਏ?
ਵਿਆਹ ਕਿਵੇਂ ਹੋ ਗਿਆ, ਕਾਰਜ ਕਿਵੇਂ ਹੋ ਗਏ?
ਜਿਸ ਤਰ੍ਹਾਂ ਤੂੰ ਕੁਝ ਜਾਣਦਾ ਨਹੀਂ ਪੁੱਤਰ, ਸਾਰਾ ਕੁਝ ਤੂੰ ਆਪ ਹੀ ਕੀਤਾ ਹੈ।
ਜਾਣਦਾ ਨਹੀਂ ਪੁੱਤਰ, ਸਾਰਾ ਕੁਝ ਆਪ ਹੀ ਕੀਤਾ ਹੈ।
ਭੱਜ ਭੱਜ ਕੇ ਸਾਰੇ ਕੰਮ ਕੀਤੇ ਨੇ, ਸਾਰੇ ਬਰਾਤੀਆਂ ਦੀ ਸੇਵਾ ਕੀਤੀ, ਜੂਠੀਆਂ ਪੱਤਲਾਂ ਵੀ ਤੂੰ ਆਪ ਹੀ ਚੱਕੀਆਂ ਨੇ।
ਸਾਰੇ ਨੇ, ਸਾਰੇ ਬਰਾਤੀਆਂ ਦੀ ਸੇਵਾ ਕੀਤੀ, ਆਪ ਹੀ ਨੇ।
ਇਤਨਾ ਕੰਮ ਕਰਕੇ ਤੇ ਹੁਣ ਕਹਿ ਰਿਹਾ ਹੈ ਮੈਂ ਨਹੀਂ ਕੀਤਾ। ਨਹੀਂ ਮਾਂ, ਮੈਂ ਕੁਝ ਨਹੀਂ ਕੀਤਾ, ਮੈਂ ਤਾਂ ਇੱਥੇ ਹੀ ਬੈਠਾ ਉਸ ਪਰਮੇਸ਼ਰ ਦੇ ਯਾਦ ਦੇ ਵਿੱਚ ਜੁੜਿਆ ਬੈਠਾ ਹਾਂ, ਮੈਂ ਘਰ ਨਹੀਂ ਗਿਆ।
ਮਾਂ, ਮੈਂ ਕੁਝ ਨਹੀਂ ਕੀਤਾ, ਮੈਂ ਤਾਂ ਇੱਥੇ ਹੀ ਬੈਠਾ ਉਸ ਪਰਮੇਸ਼ਰ ਦੇ ਜੁੜਿਆ ਬੈਠਾ ਹਾਂ, ਮੈਂ ਘਰ ਨਹੀਂ ਗਿਆ।
ਤੇ ਮਾਂ ਆਖ ਰਹੀ ਸੀ, ਕਬੀਰ ਇਹ ਕੌਣ ਹੈ ਜੋ ਤੇਰੇ ਘਰ ਦੇ ਵਿੱਚ ਆ ਕੇ ਸਾਰੇ ਕਾਰਜ ਕਰ ਗਿਆ, ਜੂਠੀਆਂ ਪੱਤਲਾਂ ਵੀ ਚੱਕ ਗਿਆ, ਤੇਰਾ ਰੂਪ ਧਾਰਨ ਕੀਤਾ ਹੈ, ਮੈਨੂੰ ਪਛਾਣ ਹੀ ਨਹੀਂ ਆਈ, ਤੂੰ ਹੈ ਕਿ ਕੌਣ ਹੈ?
ਮਾਂ ਆਖ ਰਹੀ ਸੀ, ਕਬੀਰ ਕੌਣ ਹੈ ਜੋ ਤੇਰੇ ਘਰ ਦੇ ਸਾਰੇ ਕਾਰਜ ਕਰ ਗਿਆ, ਪਤਲਾ ਤੇਰਾ ਰੂਪ ਧਾਰਨ ਕੀਤਾ ਹੈ, ਮੈਨੂੰ ਪਛਾਣ ਹੀ ਨਹੀਂ ਆਈ, ਤੂੰ ਹੈ ਕਿ ਕੌਣ ਹੈ?
ਮਾਂ ਨੇਤਰਾਂ ਦੇ ਵਿੱਚ ਜਲ ਨੇ, ਕਬੀਰ ਦੀਆਂ ਅੱਖਾਂ ਭਰੀਆਂ ਪਈਆਂ ਨੇ, ਜਲ ਦੇ ਨਾਲ ਅੱਥਰੂ ਵਹਿ ਰਹੇ ਨੇ।
ਮਾਂ ਨੇਤਰਾਂ ਦੇ ਵਿੱਚ ਜਲ ਨੇ, ਕਬੀਰ ਦੀਆਂ ਅੱਖਾਂ ਭਰੀਆਂ ਪਈਆਂ ਨੇ, ਦੇ ਨਾਲ ਰਹੇ ਨੇ।
ਮਾਂ, ਅੱਜ ਉਹ ਪਰਮੇਸ਼ਰ ਆਪਣੇ ਪਿਆਰੇ ਦੀ ਲਾਜ ਰੱਖਣ ਲਈ ਆਪ ਘਰ ਆਇਆ ਸੀ, ਮੇਰਾ ਰੂਪ ਧਾਰਨ ਕਰਕੇ।
ਮਾਂ, ਪਰਮੇਸ਼ਰ ਲਾਜ ਆਪ ਘਰ ਆਇਆ ਸੀ, ਧਾਰਨ ਕਰਕੇ।
ਪੁੱਤਰ, ਅੱਜ ਮੈਂ ਸੱਚ ਪਛਾਣ ਹੀ ਨਹੀਂ ਸਕੀ ਕਿ ਰਾਮ ਕੌਣ ਹੈ ਤੇ ਕਬੀਰ ਕੌਣ ਹੈ,
ਪੁੱਤਰ, ਅੱਜ ਮੈਂ ਪਛਾਣ ਹੀ ਨਹੀਂ ਸਕੀ ਕਿ ਕੌਣ ਹੈ ਕਬੀਰ ਕੌਣ ਹੈ,
ਮੈਂ ਨਹੀਂ ਸਿਆਣ ਸਕੀ।
ਮੈਂ ਨਹੀਂ ਸਿਆਣ ਸਕੀ।
ਮੈਂ ਉਸ ਨੂੰ ਕਬੀਰ ਕਬੀਰ ਕਰਕੇ ਆਵਾਜ਼ਾਂ ਮਾਰਦੀ ਰਹੀ ਤੇ ਉਹ ਪਰਮੇਸ਼ਰ ਤੇਰੇ ਘਰ ਦੇ ਕੰਮਕਾਰ ਕਰਦਾ ਫਿਰ ਰਿਹਾ ਸੀ।
ਕਬੀਰ ਕਬੀਰ ਆਵਾਜ਼ਾਂ ਮਾਰਦੀ ਰਹੀ, ਪਰਮੇਸ਼ਰ ਤੇਰੇ ਘਰ ਦੇ ਕਰਦਾ ਫਿਰ ਰਿਹਾ ਸੀ।
ਤੇਰਾ ਰਾਮ ਰਾਮ ਜਪਿਆ, ਤੇਰਾ ਰਾਮ ਰਾਮ ਜਪਿਆ, ਉਸ ਦਾ ਸਿਮਰਨ ਕੀਤਾ, ਸਫਲਾ ਹੋ ਗਿਆ ਪੁੱਤਰ, ਚੱਲ ਉੱਠ ਘਰ ਚੱਲੀਏ। ਲੋਕ ਕਹਿ ਰਹੇ ਸਨ ਕਿ ਕਬੀਰ ਵਿਗੜ ਗਿਆ ਹੈ, ਕਬੀਰ ਵਿਗੜ ਗਿਆ ਹੈ, ਤੇ ਐਸਾ ਵਿਗੜਨਾ ਸੱਤ ਵਾਰ ਮੁਬਾਰਕ ਹੈ ਪੁੱਤਰ, ਜੇ ਉਹ ਪਰਮੇਸ਼ਰ ਦਾ ਤੂੰ ਯਾਦ ਕੀਤਾ ਹੈ, ਉਸ ਪਰਮੇਸ਼ਰ ਦਾ ਨਾਮ ਜਪਿਆ ਹੈ, ਅੱਜ ਤੂੰ ਉਸੇ ਦਾ ਹੀ ਰੂਪ ਹੋ ਗਿਆ ਹੈ। ਪਤਾ ਹੀ ਨਹੀਂ ਲੱਗ ਰਿਹਾ ਕੌਣ ਕਬੀਰ ਹੈ, ਕੌਣ ਰਾਮ ਹੈ, ਕੌਣ ਪਰਮੇਸ਼ਰ ਹੈ, ਕੌਣ ਕਬੀਰ ਹੈ, ਤੂੰ ਉਸੇ ਦਾ ਹੀ ਰੂਪ ਹੋ ਗਿਆ ਹੈ ਜਪ ਜਪ ਕੇ। ਚੱਲ ਪੁੱਤਰ ਘਰ ਚੱਲ। ਇਸੇ ਤਰ੍ਹਾਂ ਭਾਈ ਉਸ ਪਰਮੇਸ਼ਰ ਨੂੰ ਜਦੋਂ ਯਾਦ ਕਰਨਾ ਹੈ, ਤਨ ਮਨ ਦੇ ਨਾਲ ਯਾਦ ਕਰਨਾ ਹੈ ਪੁੱਤਰ। ਸਾਰਿਆਂ ਨੇ ਜਦ ਆਪਾਂ ਦਰਸ਼ਨ ਦੀਦਾਰੇ ਕਰਦੇ ਹਾਂ ਸਤਿਗੁਰੂ ਮਹਾਰਾਜ ਦੇ, ਪ੍ਰਣਾਮ ਕਰਕੇ ਇਸੇ ਤਰ੍ਹਾਂ ਗੇੜਾ ਕੱਢ ਕੇ ਗੁਰੂ ਘਰ ਚੋਂ ਵਾਪਸ ਨਹੀਂ ਜਾਣਾ ਭਾਈ, ਬੈਠ ਕੇ ਉਸ ਪਿਆਰੇ ਦੀ ਯਾਦ ਦੇ ਵਿੱਚ ਜੁੜਨਾ ਹੈ, ਸਿਮਰਨ ਕਰਨਾ ਹੈ, ਬਾਣੀ ਸਰਵਣ ਕਰਨੀ ਹੈ ਪਰਮੇਸ਼ਰ ਦੀ, ਤੇ ਬੇਨਤੀ ਕਰਨੀ ਹੈ, ਸਤਿਗੁਰੂ ਪਾਤਸ਼ਾਹ ਜਿਵੇਂ ਆਪਣੇ ਪਿਆਰਿਆਂ ਦੀ ਲਾਜ ਤੂੰ ਰੱਖਦਾ ਹੈ, ਉਸੇ ਤਰ੍ਹਾਂ ਸਾਡੀਆਂ ਲਾਜਾਂ ਵੀ ਤੂੰ ਹੀ ਰੱਖਣੀਆਂ ਨੇ, ਸਾਡੇ ਪਰਦੇ ਤੂੰ ਹੀ ਕੱਜਣੇ ਨੇ ਸਤਿਗੁਰੂ ਪਾਤਸ਼ਾਹ। ਇਹ ਵੇਖ ਲਓ ਭਾਈ, ਜਿਸ ਤਰ੍ਹਾਂ ਜਦੋਂ ਦਾ ਸਤਿਗੁਰੂ ਮਹਾਰਾਜ ਨੇ ਕਬੀਰ ਜੀ ਦੀ ਪੁੱਤਰੀ ਦੇ ਕਾਰਜ ਕੀਤੇ ਨੇ, ਉਸ ਸਮੇਂ ਤੋਂ ਬਾਅਦ ਕਿਸੇ ਵੀ ਪੁੱਤਰੀ ਧੀ ਰਾਣੀ ਦਾ ਕਾਰਜ ਹੁੰਦਾ ਹੈ, ਜੇ ਘਰ ਦੇ ਵਿੱਚ ਕੁਝ ਨਹੀਂ ਵੀ ਹੈ ਤਾਂ ਵੀ ਕਾਰਜ ਬਹੁਤ ਵਧੀਆ ਤਰੀਕੇ ਨਾਲ ਹੋ ਜਾਂਦਾ ਹੈ, ਆਪ ਹੀ ਬਰਕਤਾਂ ਪਾਉਂਦਾ ਹੈ ਸਤਿਗੁਰੂ ਮਹਾਰਾਜ। ਸਾਰੀਆਂ ਧੀਆਂ ਦੇ ਕਾਰਜ ਆਪ ਕਰਦੇ ਨੇ ਪਾਤਸ਼ਾਹ, ਆਪ ਕਰਦੇ ਨੇ। ਆਪਾਂ ਬੇਨਤੀਆਂ ਕਰੀਏ ਸਤਿਗੁਰੂ ਮਹਾਰਾਜ ਦੇ ਚਰਨਾਂ ਦੇ ਵਿੱਚ, ਸਤਿਗੁਰੂ ਮਹਾਰਾਜ ਆਪ ਜੀ ਕਿਰਪਾ ਕਰਕੇ ਆਪਣੇ ਚਰਨਾਂ ਦੇ ਨਾਲ ਇਸੇ ਤਰ੍ਹਾਂ ਜੋੜੀ ਰੱਖਿਓ, ਇਸ ਭਵ ਸਾਗਰ ਤੋਂ ਬਾਂਹ ਫੜ ਕੇ ਆਪ ਹੀ ਪਾਰ ਲੰਘਾ ਲੈਣਾ ਪਾਤਸ਼ਾਹ, ਕਿਰਪਾ ਕਰਕੇ ਸਭਨਾਂ ਦੇ ਅੰਗ ਸੰਗ ਰਹਿਣਾ। ਆਓ ਸਮੇਂ ਦੇ ਵਿੱਚ ਰਹਿੰਦਿਆਂ ਸਮਾਪਤੀ ਹੈ ਭਾਈ, ਦੋ ਤੁਕ ਦਾ ਸ਼ਬਦ ਬੋਲ ਕੇ ਸਤਿਗੁਰੂ ਮਹਾਰਾਜ ਤੋਂ ਛੁੱਟੀਆਂ ਲਈਏ। ਸਾਰੇ ਜਾਣੇ ਪਿਆਰ ਦੇ ਨਾਲ ਬੋਲਿਆ ਕਰੋ, ਕਿਤੇ ਡੋਲ ਨ ਜਾਵਾਂ ਮੈਂ, ਬਾਂਹ ਫੜ ਲਈ ਮਾਲਕਾ ਮੇਰੀ, ਕਿਤੇ ਡੋਲ ਨ ਜਾਵਾਂ ਮੈਂ, ਬਾਂਹ ਫੜ ਲਈ ਮਾਲਕਾ ਮੇਰੀ, ਕਿਤੇ ਕਿਤੇ ਡੋਲ ਨ ਜਾਵਾਂ ਮੈਂ, ਬਾਂਹ ਫੜ ਲਈ ਮਾਲਕਾ ਮੇਰੀ। ਕਿਤੇ ਡੋਲ ਨ ਜਾਵਾਂ ਮੈਂ, ਬਾਂਹ ਫੜ ਲਈ ਮਾਲਕਾ ਮੇਰੀ। ਬਾਂਹ ਫੜ ਲਈ ਮਾਲਕਾ ਮੇਰੀ, ਕਿਤੇ ਡੋਲ ਨ ਜਾਵਾਂ ਮੈਂ, ਬਾਂਹ ਫੜ ਲਈ ਮਾਲਕਾ ਮੇਰੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।